ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਹੈ ਸਰਹੰਦ ਫਤਿਹ ਤੋਂ ਬਾਅਦ ਦਿੱਲੀ ਦੇ ਖੰਭ ਝਾੜਨ ਵਾਸਤੇ ਬਾਬਾ ਬੰਦਾ ਸਿੰਘ ਬਹਾਦਰ ਦੁਆਰਾ ਜਮਨਾ ਪਾਰ ਕੀਤੇ ਹੱਲਿਆਂ ਦੀ। ਸਰਹੰਦ ਦਾ ਸਾਰਾ ਪ੍ਰਬੰਧਕੀ ਢਾਂਚਾ ਸਥਾਪਿਤ ਕਰਨ ਤੋਂ ਬਾਅਦ ਤੇ ਕਾਫੀ ਵੱਡੀ ਤਾਦਾਦ ਦੇ ਵਿੱਚ ਪ੍ਰਾਪਤ ਹੋਏ ਮਾਲ ਅਸਬਾਬ ਨੂੰ ਲੋਹਗੜ੍ਹ ਦੇ ਕਿਲ੍ਹੇ ਵਿੱਚ ਸੰਭਾਲ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਲੀ ਦੇ ਆਸੇ-ਪਾਸੇ ਵੱਲ ਹੱਲਾ ਕਰਨ ਦੀ ਵਿਉਂਤ ਹੈ ਜਿਹੜੀ ਉਹ ਘੜੀ, ਕਿਉਂਕਿ ਉਹ ਚਾਹੁੰਦੇ ਸਨ ਕਿ ਬਾਦਸ਼ਾਹ ਦੇ ਇੱਧਰ ਪਹੁੰਚਣ ਤੋਂ ਪਹਿਲਾਂ ਪਹਿਲਾਂ ਉਹਦੇ ਖੰਭ ਝਾੜ ਦਿੱਤੇ ਜਾਣ। ਬੂੜੀਆਂ ਘਾਟ ਪੈਂਦੀ ਸੀ। ਸਭ ਤੋਂ ਪਹਿਲਾਂ ਜਿਹੜਾ ਬੂੜੀਏ ਦਾ ਇਲਾਕਾ ਸੀਗਾ, ਇਹਦੇ ਉੱਤੇ ਕਬਜ਼ਾ ਕੀਤਾ ਗਿਆ। ਇੱਥੋਂ ਦਾ ਜ਼ਿਮੀਂਦਾਰ ਜਿਹੜਾ ਜਾਨ ਮੁਹੰਮਦ ਸੀਗਾ, ਉਹਨੇ ਕੋਈ ਮੁਕਾਬਲਾ ਨਹੀਂ ਜੇ ਕੀਤਾ ਗਾ। ਉਹਨੇ ਬਾਬਾ ਜੀ ਦੇ ਸਾਹਮਣੇ ਗੋਡੇ ਟੇਕ ਦਿੱਤੇ, ਬਾਬਾ ਜੀ ਨੂੰ ਨਜ਼ਰਾਨੇ ਭੇਟ ਕੀਤੇ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨੂੰ ਸਾਰੇ ਪਰਗਨੇ ਦਾ ਮੁਖੀ ਮੁੜ ਤੋਂ ਸਥਾਪਿਤ ਕਰ ਦਿੱਤਾ। ਪਰ ਇੱਥੋਂ ਦਾ ਜਿਹੜਾ ਸ਼ਾਹੀ ਕਾਜੀ ਸੀਗਾ, ਉਹਨੂੰ ਗ੍ਰਿਫਤਾਰ ਕਰਕੇ ਲੋਹਗੜ੍ਹ ਭੇਜਿਆ ਗਿਆ ਜੀ। ਇਹਦੇ ਨਾਲ ਹੀ ਬੂੜੀਆ ਇਲਾਕੇ ਦਾ ਨਾਮ ਬਦਲ ਕੇ ਗੁਲਾਬ ਨਗਰ ਰੱਖ ਦਿੱਤਾ ਗਿਆ। ਹੁਣ ਇੱਥੇ ਜਿਹੜੀ ਘਾਟ ਪੈਂਦੀ ਸੀ ਜਿੱਥੋਂ ਜਮਨਾ ਨੂੰ ਪਾਰ ਕੀਤਾ ਜਾਂਦਾ ਸੀ, ਉਦੋਂ ਜਮਨਾ ਚੜ੍ਹੀ ਬਹੁਤ ਹੋਈ ਹੋਈ ਸੀ ਤੇ ਉਸ ਚੜ੍ਹੀ ਹੋਈ ਜਮਨਾ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੇ ਸਾਥੀਆਂ ਦੇ ਸਮੇਤ ਪਾਰ ਕੀਤਾ। ਜਦੋਂ ਇਹਦੀ ਖਬਰ ਬਾਦਸ਼ਾਹ ਨੂੰ ਪਹੁੰਚੀ ਹੈ ਨਾ, ਤੇਈ ਜੁਲਾਈ ਸਤਾਰਾਂ ਸੌ ਦਸ ਈਸਵੀ ਨੂੰ ਅਖਬਾਰੇ ਦਰਬਾਰੇ ਮੁਅੱਲਾ ਦੇ ਵਿੱਚ ਇਹਦਾ ਜ਼ਿਕਰ ਮਿਲਦਾ ਹੈ। ਉਹਦੇ ਵਿੱਚ ਇਹਦੀ ਪੇਸ਼ਕਾਰੀ ਇਸ ਢੰਗ ਨਾਲ ਕੀਤੀ ਗਈ ਹੈ ਵੀ ਜਿਸ ਵਕਤ ਲੋਹਗੜ੍ਹ ਤੋਂ ਸਹਾਰਨਪੁਰ ਵੱਲ ਹਮਲਾ ਕਰਨ ਦੇ ਲਈ ਬਾਬਾ ਬੰਦਾ ਸਿੰਘ ਬਹਾਦਰ ਤੁਰਿਆ ਹੈ ਨਾ, ਤੇ ਰਸਤੇ ਦੇ ਵਿੱਚ ਜਿਹੜੀ ਜਮਨਾ ਸੀਗੀ ਉਹ ਚੜ੍ਹੀ ਹੋਈ ਸੀਗੀ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਹੱਥ 'ਚ ਸੋਟੀ ਫੜ ਕੇ ਜਮਨਾ ਨੂੰ ਆਖਿਆ ਵੀ ਸਾਨੂੰ ਰਾਹ ਦੇ ਦੇ, ਅਸੀਂ ਪਾਰ ਲੰਘਣਾ ਹੈ। ਤੇ ਕਹਿੰਦੇ ਜਮਨਾ ਨੇ ਇਹਨਾਂ ਨੂੰ ਰਾਹ ਦੇ ਦਿੱਤਾ ਤੇ ਪਾਰ ਲੰਘ ਗਏ। ਅਸਲ ਦੇ ਵਿੱਚ ਬਾਬਾ ਬੰਦਾ ਸਿੰਘ ਦੀ ਜਿਹੜੀ ਬਹਾਦਰੀ ਸੀਗੀ ਨਾ, ਉਹ ਇਹਨਾਂ ਨੂੰ ਕਰਿਸ਼ਮਾ ਹੀ ਲੱਗਦੀ ਸੀਗੀ ਵੀ ਇੰਜ ਕਿਵੇਂ ਹੋ ਸਕਦਾ ਹੈ। ਇਸੇ ਲਈ ਜਿਹੜੇ ਅਖਬਾਰ ਖਬਰ ਨਵੀਸ ਨੇ, ਉਹਨਾਂ ਨੇ ਇਸ ਢੰਗ ਦੇ ਨਾਲ ਇਹ ਖਬਰ ਬਾਦਸ਼ਾਹ ਦੇ ਤੱਕ ਪਹੁੰਚਾਈ ਕਿ ਬਾਬਾ ਬੰਦਾ ਸਿੰਘ ਬਹਾਦਰ ਤੇ ਬਹੁਤ ਵੱਡਾ ਜਾਦੂਗਰ ਹੈ ਜੀ।
ਸੋ ਦੂਸਰੇ ਬੰਨੇ ਸਹਾਰਨਪੁਰ ਦੇ ਉੱਤੇ ਹਮਲਾ ਕੀਤਾ ਗਿਆ। ਸਹਾਰਨਪੁਰ ਦਾ ਜਿਹੜਾ ਫੌਜਦਾਰ ਸੀਗਾ, ਉਹਦਾ ਨਾਮ ਅਲੀ ਹਾਮਿਦ ਖਾਨ ਕਨੌਜੀ ਸੀਗਾ ਜੀ। ਇਹ ਪਹਿਲਾਂ ਹੀ ਡਰ ਗਿਆ। ਲੋਕਾਂ ਨੇ ਇਹਨੂੰ ਹੌਸਲਾ ਹੌਸਲਾ ਤੇ ਬੜਾ ਦਿੱਤਾ ਸੀਗਾ ਵੀ ਕੋਈ ਗੱਲ ਨਹੀਂ, ਬਾਬਾ ਆ ਰਿਹਾ ਬੰਦਾ ਸਿੰਘ ਬਹਾਦਰ, ਤੇ ਆਪਾਂ ਰਲ ਕੇ ਉਹਦਾ ਮੁਕਾਬਲਾ ਕਰਦੇ ਹਾਂ। ਪਰ ਇਹ ਆਪਣਾ ਥੋੜਾ ਬਹੁਤਾ ਮਾਲ ਅਸਬਾਬ ਲਪੇਟ ਕੇ, ਆਪਣੇ ਟੱਬਰ ਟੀਰ ਨੂੰ ਨਾਲ ਲੈ ਕੇ ਤੇ ਇਹ ਦਿੱਲੀ ਵੱਲ ਨੂੰ ਭੱਜ ਗਿਆ। ਸਹਾਰਨਪੁਰ ਦੇ ਕੁਝ ਲੋਕਾਂ ਨੇ, ਕੁਝ ਫੌਜ ਨੇ ਬਾਬਾ ਬੰਦਾ ਸਿੰਘ ਬਹਾਦਰ ਦਾ ਮੁਕਾਬਲਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਪੈਰ ਨਾ ਲੱਗੇ। ਅਖੀਰ ਦੇ ਉੱਤੇ ਸਹਾਰਨਪੁਰ ਦੇ ਉੱਤੇ ਖਾਲਸੇ ਦਾ ਕਬਜ਼ਾ ਹੋ ਗਿਆ ਜੀ। ਤੇ ਇੱਥੇ ਜਿਹੜੇ ਲੋਕਾਂ ਨੇ ਬਗਾਵਤ ਕੀਤੀ ਸੀਗੀ ਜੇ ਖਾਲਸੇ ਦੇ ਵਿਰੁੱਧ, ਉਹਨਾਂ ਦੀ ਸੋਧ ਸੁਧਾਈ ਵੀ ਹੋਈ ਤੇ ਇੱਥੋਂ ਇੱਕ ਚੰਗਾ ਮਾਲ ਅਸਬਾਬ ਵੀ ਖਾਲਸੇ ਨੂੰ ਪ੍ਰਾਪਤ ਹੋਇਆ। ਇਹਦੇ ਨਾਲ ਹੀ ਇਸ ਸ਼ਹਿਰ ਦਾ ਨਾਮ ਬਦਲ ਕੇ ਭਾਵਨਗਰ ਰੱਖ ਭਾਗਨਗਰ ਰੱਖ ਦਿੱਤਾ ਗਿਆ, ਭਾਗਨਗਰ। ਬੂੜੀਆ ਦਾ ਨਾਂ ਗੁਲਾਬ ਨਗਰ ਰੱਖਿਆ ਸੀ ਬਾਬਾ ਜੀ ਨੇ ਤੇ ਇਹਦਾ ਨਾਮ ਰੱਖ ਦਿੱਤਾ ਭਾਗਨਗਰ। ਹੁਣ ਇੱਥੋਂ ਅੱਗੇ ਨਨੌਤੇ ਦੇ ਉੱਤੇ ਹਮਲਾ ਕਰਨਾ ਸੀਗਾ, ਪਰ ਬਾਬਾ ਜੀ ਨੇ ਆਖਿਆ ਜਾਂ ਕੁਛ ਨਾਲ ਦੇ ਸਿੰਘਾਂ ਨੇ ਵੀ ਇਹ ਮਤਾ ਪਕਾਇਆ ਵੀ ਆਪਾਂ ਨੂੰ ਨਾ ਅੰਬੋਟੇ ਦੇ ਉੱਤੇ ਹਮਲਾ ਪਹਿਲਾਂ ਕਰਨਾ ਚਾਹੀਦਾ, ਵੀ ਉੱਥੇ ਬੜੇ ਧਨਾਢ ਪਠਾਣ ਰਹਿੰਦੇ ਹੈਗੇ ਆ ਤੇ ਜੰਗਾਂ ਯੁੱਧਾਂ ਦੇ ਵਿੱਚ ਪੈਸੇ ਦੀ ਬੜੀ ਵੈਲਿਊ ਹੁੰਦੀ ਹੈ ਤੇ ਉੱਥੋਂ ਸਾਨੂੰ ਕਾਫੀ ਵੱਡਾ ਸਰਮਾਇਆ ਹੈ ਜਿਹੜਾ ਉਹ ਪ੍ਰਾਪਤ ਹੋ ਜਾਏਗਾ। ਹੁਣ ਅੰਬੋਟਾ ਜਿਹੜਾ ਨਗਰ ਸੀਗਾ, ਇੱਥੇ ਪੀਰ ਸ਼ੇਖ ਅਬਦੁਲ ਅਲੀ ਦੇ ਵਸਣ ਦੇ ਕਰਕੇ ਬਹੁਤ ਸਾਰੇ ਜਿਹੜੇ ਧਨਾਢ ਪਠਾਣ ਸਨ, ਉਹਦੇ ਸ਼ਾਗਿਰਦ ਸਨ, ਉਹ ਵੀ ਆ ਕੇ ਇੱਥੇ ਵਸ ਗਏ ਸਨ ਤੇ ਇਹਨਾਂ ਦਾ ਪੈਸੇ ਦਾ ਵੀ ਸੋਹਣਾ ਕੰਮ ਧੰਦਾ ਜਿਹੜਾ ਉਹ ਚੱਲਦਾ ਪਿਆ ਸੀਗਾ ਜੀ। ਇੱਥੇ ਹਮਲਾ ਹੋਇਆ, ਇਹਨਾਂ ਕੋਈ ਮੁਕਾਬਲਾ ਨਹੀਂ ਕੀਤਾ ਗਾ ਤੇ ਨਜ਼ਰਾਨੇ ਪੇਸ਼ ਕਰ ਦਿੱਤੇ। ਉਧਰ ਨਨੌਤਾ ਜਿਹੜਾ ਸੀਗਾ, ਇਹ ਵੀ ਬੜਾ ਪ੍ਰਸਿੱਧ ਨਗਰ ਸੀਗਾ। ਇੱਥੇ ਸ਼ੇਖਜ਼ਾਦੇ, ਪੀਰਜ਼ਾਦੇ ਆ ਜਿਹੜੇ ਉਹ ਰਿਹਾ ਕਰਦੇ ਸਨ, ਅਮੀਰ ਸਨ, ਜੰਗਜੂ ਸਨ, ਤੀਰਅੰਦਾਜ਼ੀ ਦੇ ਵਿੱਚ ਉਹਨਾਂ ਦਾ ਨਾਮ ਬੋਲਦਾ ਸੀਗਾ। ਇਹ ਗੱਲ ਹੋਰ ਇੱਥੇ ਸਾਂਝੀ ਕਰਦਾ ਜਾਵਾਂ ਵੀ ਸਹਾਰਨਪੁਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਆ ਕੇ ਨਾ ਗੁੱਜਰ ਮਿਲੇ। ਇਹ ਇਲਾਕਾ ਗੁੱਜਰਾਂ ਦਾ ਵੀ ਸੀਗਾ ਤੇ ਗੁੱਜਰ ਵੀ ਜਿਹੜੇ ਸਨ ਉਹ ਬਹੁਤ ਜ਼ਿਆਦੇ ਇਹਨਾਂ ਪੀਰਜ਼ਾਦਿਆਂ ਦੇ ਜ਼ੁਲਮ ਦੇ ਸਤਾਏ ਹੋਏ ਸਨ। ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਥੋੜਾ ਬਹੁਤਾ ਨਜ਼ਰਾਨਾ ਪੇਸ਼ ਕੀਤਾ ਤੇ ਨਾਲ ਆਖਿਆ ਵੀ ਸਾਡੇ ਤੇ ਹੱਥ ਬੰਨੇ ਨੇ, ਅਸੀਂ ਤੇ ਨਾਨਕ ਨਾਮ ਲੇਵਾ ਸਿੱਖ ਹੈਗੇ ਹਾਂ ਜੀ, ਸਗੋਂ ਇਹ ਲੋਕ ਸਾਡੇ ਤੇ ਤਸ਼ੱਦਦ ਕਰਦੇ ਹੁਣ ਤੁਸੀਂ ਆਏ ਆ, ਸਾਨੂੰ ਤੁਹਾਡਾ ਆਸਰਾ ਹੋਇਆ ਤੇ ਅਸੀਂ ਵੀ ਤੁਹਾਡੀ ਇਸ ਲੜਾਈ ਦੇ ਵਿੱਚ ਪੂਰੀ ਪੂਰੀ ਮਦਦ ਹੈ ਜਿਹੜੀ ਉਹ ਕਰਾਂਗੇ। ਚਲੋ ਜੀ, ਨਨੌਤੇ ਦੇ ਉੱਤੇ ਹਮਲਾ ਕੀਤਾ ਗਿਆ ਫਿਰ। ਹਾਂ, ਹਕੀਕਤ ਹੈ ਜੀ, ਨਨੌਤੇ ਦੇ ਜਿਹੜੇ ਪੀਰਜ਼ਾਦੇ ਹੈ ਇਹ ਅੱਗੋਂ ਪੂਰੀ ਡਟਵੀਂ ਲੜਾਈ ਲੜੇ ਜੇ। ਖਾਲਸੇ ਨੂੰ ਨਨੌਤਾ ਸ਼ਹਿਰ ਲੈਣ ਵਾਸਤੇ ਗਲੀ ਗਲੀ, ਚੱਪੇ ਚੱਪੇ ਥਾਂ ਵਾਸਤੇ ਲੜਨਾ ਪਿਆ ਹੈ ਜੇ। ਸੌਖਿਆਂ ਨਨੌਤਾ ਨਹੀਂ ਮਿਲਿਆਗਾ ਜੇ ਕਿਤੇ। ਫਿਰ ਇੱਥੇ ਜਿਹੜੇ ਪੀਰਜ਼ਾਦੇ ਸੀਗੇ ਤਿੰਨ ਸੌ ਦੀ ਤਾਦਾਦ ਦੇ ਵਿੱਚ, ਉਹ ਸ਼ੇਖ ਮੁਹੰਮਦ ਅਫਜ਼ਲ ਦੀ ਹਵੇਲੀ ਦੇ ਵਿੱਚ ਵੜ ਗਏ। ਹਵੇਲੀਆਂ ਦੇ ਅੰਦਰ ਵੀ ਖੂਬ ਲੜਾਈਆਂ ਹੋਈਆਂ ਇੱਥੇ ਨਨੌਤੇ ਦੇ ਵਿੱਚ, ਤੇ ਉਹ ਤਿੰਨ ਸੌ ਦਾ ਤਿੰਨ ਸੌ ਪੀਰਜ਼ਾਦਾ ਜਿਹੜਾ ਸੀਗਾ ਉਹ ਖਾਲਸੇ ਨੇ ਸੋਧ ਦਿੱਤਾ। ਫਿਰ ਕੋਈ ਸਮੇਂ ਦੇ ਬਾਅਦ ਹੀ ਇਹ ਜਿਹੜਾ ਸ਼ਹਿਰ ਸੀਗਾ ਉਹ ਧੁਖਦੇ ਹੋਏ ਖੋਲਿਆਂ ਦੇ ਵਾਂਗ ਖਲੋਤਾ ਹੋਇਆ ਸੀਗਾ। ਤੇ ਤੁਸੀਂ ਅੰਦਾਜ਼ਾ ਲਗਾ ਲਓ, ਨਨੌਤੇ ਦਾ ਨਾਮ ਬਦਲ ਕੇ ਫੂਟਾ ਨਗਰ ਪੈ ਗਿਆ ਸੀਗਾ ਜੇ, ਫੂਟਾ ਨਗਰ। ਇੱਥੋਂ ਤੁਸੀਂ ਦੇਖ ਸਕਦੇ ਹੋ ਇਹ ਘਟਨਾ ਗਿਆਰਾਂ ਜੁਲਾਈ ਸਤਾਰਾਂ ਸੌ ਦਸ ਈਸਵੀ ਨੂੰ ਵਾਪਰੀ ਜੇ। ਤੇ ਫੂਟਾ ਨਗਰ ਅੱਜ ਤੱਕ ਵੀ ਉੱਥੋਂ ਦੇ ਇਲਾਕੇ ਦੇ ਵਿੱਚ ਨਾਮ ਹੈ ਜਿਹੜਾ ਉਹ ਜਾਣਿਆ ਪਹਿਚਾਣਿਆ ਜਾਂਦਾ ਹੈਗਾ। ਇਹ ਬਾਬਾ ਬੰਦਾ ਸਿੰਘ ਬਹਾਦਰ ਹੋਣਾਂ ਦਾ ਜਲਾਲ ਸੀਗਾ ਜਿਹੜਾ ਜਮਨਾ ਪਾਰ ਵੀ ਪੂਰੀ ਤਰ੍ਹਾਂ ਸਿਰ ਚੜ੍ਹ ਕੇ ਬੋਲਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।